ਭਾਰਤ ਦੀ ਮੁੱਕੇਬਾਜ਼ੀ ਦਾ ਪੋਸਟਰ ਬॉय Vijender Singh ਹੁਣ ਰੀਓ ਓਲੰਪਿਕ 'ਚ ਪੰਚ ਬਰਸਾਉਂਦਾ ਨਜ਼ਰ ਨਹੀਂ ਆਏਗਾ। ਇਸ ਦਾ ਕਾਰਨ Vijender Singh ਦਾ ਸਾਥੀ ਮੁੱਕੇਬਾਜ਼ Vikas ਕ੍ਰਿਸ਼ਨ ਹੈ। ਦਰਅਸਲ Vikas ਕ੍ਰਿਸ਼ਨ ਦੀ ਦਰਜ ਕੀਤੀ ਜਿੱਤ Vijender Singh ਦੀ ਹਾਰ ਸਾਬਿਤ ਹੋਈ ਹੈ। Vijender Singh ਨੇ ਪ੍ਰੋਫੈਸ਼ਨਲ ਮੁੱਕੇਬਾਜ਼ੀ 'ਚ ਲਗਾਤਾਰ ਕਮਾਲ ਕਰਦੇ ਹੋਏ ਛੇ ਫਾਈਟਾਂ ਜਿੱਤੀਆਂ ਨੇ। ਦੂਜੇ ਪਾਸੇ ਇਸ ਮੁੱਕੇਬਾਜ਼ ਨੂੰ ਇਹ ਵੀ ਉਮੀਦ ਸੀ ਕਿ ਜੇਕਰ Vikas ਕ੍ਰਿਸ਼ਨ ਓਲੰਪਿਕ ਟਿਕਟ ਨਹੀਂ ਕਟਵਾ ਪਾਉਂਦਾ ਤਾਂ ਇੱਕ ਵਾਰ ਫਿਰ ਤੋਂ ਵਿਜੇਂਦਰ ਨੂੰ ਓਲੰਪਿਕ ਖੇਡਣ ਦਾ ਮੌਕਾ ਮਿਲ ਸਕਦਾ ਹੈ, ਪਰ ਅਜਿਹਾ ਹੋਇਆ ਨਹੀਂ ਅਤੇ ਹੁਣ Vikas ਕ੍ਰਿਸ਼ਨ ਓਲੰਪਿਕ ਖੇਡਦਾ ਨਜ਼ਰ ਆਏਗਾ। Vikas ਕ੍ਰਿਸ਼ਨ ਨੇ ਬਾਕੂ 'ਚ ਖੇਡੇ ਜਾ ਰਹੇ ਓਲੰਪਿਕ ਕੁਆਲੀਫਾਇਰ ਟੂਰਨਾਮੈਂਟ 'ਚ ਸੈਮੀਫਾਈਨਲ 'ਚ ਐਂਟਰੀ ਕੀਤੀ ਅਤੇ ਨਾਲ ਹੀ ਓਲੰਪਿਕ 'ਚ ਵੀ ਜਗ੍ਹਾ ਪੱਕੀ ਕਰ ਲਈ। ਪਚੱਤਰ ਕਿਲੋਗ੍ਰਾਮ ਭਾਰ ਵਰਗ 'ਚ ਵਿਕਾਸ ਨੇ ਧਮਾਕੇਦਾਰ ਖੇਡ ਵਿਖਾਉਂਦਿਆਂ ਤਿੰਨ ਸਿਫਰ ਨਾਲ ਬਾਜ਼ੀ ਮਾਰੀ। Vikas ਕ੍ਰਿਸ਼ਨ ਨੇ ਕੋਰੀਆ ਦੇ ਲੀ ਡੋਂਗਵਨ ਨੂੰ ਲਗਾਤਾਰ ਆਪਣੇ ਮੁੱਕਿਆਂ ਦਾ ਸਵਾਦ ਚਖਾਇਆ ਅਤੇ ਇੱਕ ਤਰਫਾ ਅੰਦਾਜ਼ 'ਚ ਜਿੱਤ ਦਰਜ ਕੀਤੀ। Vikas ਕ੍ਰਿਸ਼ਨ ਅਤੇ Vijender Singh ਪਚੱਤਰ ਕਿਲੋਗ੍ਰਾਮ ਕੈਟਾਗਰੀ 'ਚ ਹੀ ਖੇਡਦੇ ਨੇ। ਦੋਨਾਂ 'ਚੋਂ ਇੱਕ ਨੂੰ ਹੀ ਓਲੰਪਿਕ ਟਿਕਟ ਮਿਲ ਸਕਦਾ ਸੀ ਅਤੇ ਇਹ ਮੌਕਾ Vikas ਕ੍ਰਿਸ਼ਨ ਨੂੰ ਹਾਸਲ ਹੋਇਆ। Vijender Singh ਨੇ Vikas ਕ੍ਰਿਸ਼ਨ ਨੂੰ ਓਲੰਪਿਕ ਕੁਆਲੀਫਿਕੇਸ਼ਨ ਦੇ ਲਈ ਵਧਾਈ ਦਿੱਤੀ ਹੈ ਅਤੇ ਉਮੀਦ ਜਤਾਈ ਹੈ ਕਿ ਵਿਕਾਸ ਓਲੰਪਿਕ 'ਚ ਸੋਨੇ ਦਾ ਤਗਮਾ ਜਿੱਤੇ।